ਜਲੰਧਰ ਪੁਲਿਸ ਲਾਈਨ ਦੇ ਬਾਹਰ ਟ੍ਰੈਫਿਕ ਪੁਲਿਸ ਵੱਲੋਂ 7 ਈ ਰਿਕਸ਼ਾ ਤੇ ਟੂ ਵੀਲਰਾਂ ਦੇ ਚਲਾਨ ਕੱਟੇ ਗਏ। ਜਦੋਂ ਇੰਸਪੈਕਟਰ ਸੰਜੀਵ ਕੁਮਾਰ ਨਾਲ ਗੱਲਬਾਤ ਕੀਤੀ ਤਾਂ ਸਾਡੇ News Punjab ਦੇ ਪੱਤਰਕਾਰ lovepreet Singh ਨੇ, ਉਹਨਾਂ ਦਾ ਕਹਿਣਾ ਹੈ ਕਿ ਈ ਰਿਕਸ਼ਾ ਵਾਲਿਆਂ ਕੋਲ ਨਾ ਤਾਂ ਕੋਈ ਲਾਇਸੈਂਸ ਹੈ, ਨਾ ਤਾਂ ਆਰਸੀ ਹੈ। ਇਸ ਤੋਂ ਬਗੈਰ ਹੀ ਈ ਰਿਕਸ਼ਾ ਚਲਾਈ ਫਿਰਦੇ ਹਨ ਅਤੇ ਰਸਤੇ ਵਿੱਚ ਹੀ ਰੋਕ ਦਿੰਦੇ ਹਨ। ਇਹਨਾਂ ਦੇ ਕਾਰਨ ਕਾਫੀ ਐਕਸੀਡੈਂਟ ਹੋ ਚੁੱਕੇ ਹਨ। ਇਹਨਾਂ ਦੇ ਉੱਪਰ ਹਰ ਹਾਲਤ ਦੇ ਵਿੱਚ ਵਾਰ-ਵਾਰ ਕਾਰਵਾਈ ਕੀਤੀ ਜਾਵੇਗੀ। ਜਿਨ੍ਹਾਂ ਵੀ ਟੂ ਵੀਲਰਾਂ ਦੇ ਕਾਗਜ਼ ਨਹੀਂ ਹਨ, ਉਹਨਾਂ ਦੇ ਚਲਾਨ ਵੀ ਕੱਟੇ ਗਏ ਅਤੇ ਗੱਡੀਆਂ ਬੌਂਡ ਵੀ ਕੀਤੀਆਂ ਜਾਣਗੀਆਂ। ਦੇਖੋ ਲਾਈਵ ਤਸਵੀਰਾਂ News Punjab ਤੇ ਪੱਤਰਕਾਰ lovepreet Singh ਦੀ ਖਾਸ ਰਿਪੋਰਟ ਜਲੰਧਰ ਸ਼ਹਿਰ ਤੋਂ।
ਜਿਹੜੀ ਅੱਜ ਕਾਰਵਾਈ ਕੀਤੀ ਗਈ ਸਰ, ਉਹਦੇ ਬਾਰੇ ਦੱਸਿਓ।
ਸੀਨੀਅਰ ਪੁਲਿਸ ਅਧਿਕਾਰੀਆਂ ਦੇ ਹਦਾਇਤਾਂ ਅਨੁਸਾਰ ਨਾਕਾ ਲਾਇਆ ਗਿਆ, ਜਿਸ ਵਿੱਚ ਟੂ ਵੀਲਰ ਤੇ ਫੋਰ ਵੀਲਰ, ਈ ਰਿਕਸ਼ਾ ਵਗੈਰਾ ਦੇ ਚਲਾਨ ਕੀਤੇ ਗਏ।
ਜੀ।
ਤੇ ਈ ਰਿਕਸ਼ਾ ਆਪਾਂ ਸੱਤ ਬੰਦ ਕੀਤੇ ਗਏ ਤੇ ਟੂ ਵੀਲਰ ਦੇ ਚਲਾਨ ਕੀਤੇ ਗਏ।
ਜੀ। ਸਰ ਜੀ, ਇਹ ਕਾਰਵਾਈ ਅੱਗੇ ਵੀ ਚੱਲਦੀ ਰਹੇਗੀ ਜਾਂ ਤੁਹਾਡੇ ਵੱਲੋਂ?
ਇਹ ਬਿਲਕੁਲ ਚੱਲਦੀ ਰਹੂਗੀ ਜੀ। ਇਹਨਾਂ ਕੋਲ ਨਾ ਲਾਇਸੈਂਸ ਹੈ, ਨਾ ਆਰਸੀ ਹੈ। ਇਹਨਾਂ ਨੂੰ ਇਹ ਵੀ ਨਹੀਂ ਪਤਾ ਖੜੇ ਕਿੱਥੇ ਕਰਨੇ ਹੋਏ, ਵਿੱਚ ਰੋਡ 'ਚ ਹੀ ਖੜੇ ਕਰ ਦਿੰਦੇ ਇਹਨਾਂ ਦੇ ਮੈਕਸਿਮਮ ਅਸੀਂ ਇੰਪਾਊਂਡ ਕਰਨੇ ਜਿਨ੍ਹਾਂ ਕੋਲ ਆਰਸੀ ਤੇ ਲਾਇਸੈਂਸ ਨਹੀਂ ਹੈ।
ਜੀ।